ਦੇਰ ਸ਼ਾਮ ਬਟਾਲਾ 'ਚ ਇੱਕ ਝਗੜੇ ਦੌਰਾਨ ਸ਼ਿਵ ਸੈਨਾ ਹਿੰਦੁਸਤਾਨ ਦੇ ਸੂਬਾ ਆਗੂ ਰਾਜਾ ਵਾਲੀਆ ਤੇ ਉਸ ਦਾ ਭਰਾ ਗੰਭੀਰ ਜ਼ਖਮੀ ਹੋ ਗਏ ਹਨ, ਜਦਕਿ ਲੜਾਈ ਦੀ ਸੂਚਨਾ ਮਿਲਣ ਤੇ ਮੌਕੇ ਤੇ ਗਿਆ ਇੱਕ ਪੁਲਿਸ ਮੁਲਾਜ਼ਮ ਵੀ ਗੋਲੀਆਂ ਦੇ ਛਰੇ ਲੱਗਣ ਨਾਲ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਟਾਲਾ ਦੇ ਹਾਥੀ ਗੇਟ ਦੇ ਨਜ਼ਦੀਕ ਦੋ ਗੁੱਟਾਂ 'ਚ ਲੜਾਈ ਹੋ ਰਹੀ ਹੈ। ਜਦੋਂ ਘਟਨਾ ਵਾਲੀ ਥਾਂ ਤੇ ਪੀਸੀਆਰ ਨੰਬਰ 18 ਦੇ ਮੁਲਾਜ਼ਮ ਨਰਿੰਦਰ ਸਿੰਘ ਤੇ ਉਸ ਦਾ ਸਾਥੀ ਮੌਕੇ ਤੇ ਪੁੱਜੇ ਤਾਂ ਇੱਕ ਧਿਰ ਵੱਲੋਂ ਚਲਾਈ ਗੋਲੀ ਦੌਰਾਨ ਪੁਲਿਸ ਮੁਲਾਜ਼ਮ ਨਰਿੰਦਰ ਦੇ ਗੋਲੀਆਂ ਦੇ ਛਰੇ ਵੀ ਲੱਗੇ। ਉਹਨਾਂ ਦੱਸਿਆ ਕਿ ਜ਼ਖਮੀ ਪੁਲਿਸ ਮੁਲਾਜ਼ਮ ਨੂੰ ਇਲਾਜ ਲਈ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਪੁਲਿਸ ਪਾਸੇ ਇਤਲਾਹ ਆਈ ਸੀ ਕਿ ਹਾਥੀ ਗੇਟ ਨਾ ਉੱਥੇ ਕੋਈ ਵੱਟੇ ਰੋੜੇ ਚੱਲਦੇ ਪਏ ਨੇ, ਝਗੜਾ ਹੋ ਗਿਆ। ਉੱਥੇ ਪੁਲਿਸ ਪਾਰਟੀ ਗਈ ਆਪਣੀ, ਇਸ ਆਪਣਾ ਸਬ ਇੰਸਪੈਕਟਰ, ਐਡੀਸ਼ਨਲ ਐਸਐਚਓ ਜਿਹੜੇ ਡਿਊਟੀ ਅਫਸਰ ਸੀ ਉਹ ਤੇ ਨਾਲ ਉਹਨਾਂ ਦੇ ਦੋ ਮੁਲਾਜ਼ਮ ਗਏ। ਮੁੜ ਕੇ ਪੀਸੀਆਰ ਵਾਲੇ ਵੀ 18 ਨੰਬਰ ਸਾਡੀ ਜੈਬਰਾ, ਉਹਦੇ ਵੀ ਮੁਲਾਜ਼ਮ ਦੋ ਉੱਥੇ ਪਹੁੰਚ ਗਏ। ਉੱਥੇ ਬੇਸਿਕਲੀ ਗੱਲ ਪਹਿਲੇ ਸ਼ੁਰੂ ਹੋਈ ਹੈ ਕਿ ਬੱਗੀ ਨਾਂ ਦਾ ਇੱਕ ਵਿਅਕਤੀ ਆ, ਉਹਦੇ ਸ਼ਾਇਦ ਅਜੇ ਕਲੀਅਰ ਨਹੀਂ ਹੋਈ ਗੱਲ ਕਿ ਉਹਨਾਂ ਦੇ ਇੱਕ ਪਾਸੇ ਪੱਤੀ ਸੀ, ਰਾਜਨ ਪੱਤੀ, ਰਾਜਨ ਪੱਤੀ ਦੇ ਲੜਕੇ ਨੇ ਕੁਝ ਛੇੜਛਾੜ ਦਾ ਸ਼ਾਇਦ ਕੀਤੀ ਉੱਥੇ। ਅਜੇ ਗੱਲ ਇਹ ਇਨੀਸ਼ੀਅਲ ਹੈ, ਅਜੇ ਕੋਈ ਕਲੀਅਰ ਨਹੀਂ ਹੋਈ। ਉਹਦੇ ਵਿੱਚ ਜਿਹੜਾ ਬੱਗੀ ਨੇ ਕਿਤੇ ਚਪੇੜ ਮਾਰੀ ਉਹਦੇ ਪੱਤੀ ਦੇ ਮੁੰਡੇ ਦੇ, ਪੱਤੀ ਦੇ ਮੁੰਡੇ ਦੇ ਪਹਿਲੇ ਮਾਰ ਦਿੱਤੀ, ਪੱਤੀ ਜਾਂ ਪੱਟੀ ਜਿਹਨੂੰ ਕਹਿੰਦੇ ਨੇ, ਉਹਦੇ ਚਪੇੜ ਮਾਰੀ ਹੈ ਤੇ ਮੁੜ ਕੇ ਬਾਅਦ ਵਿੱਚ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋ ਗਈਆਂ ਨੇ ਤੇ ਪਥਰਾਵ ਚੱਲ ਪਿਆ ਉੱਥੇ। ਜਦੋਂ ਪੁਲਿਸ ਪਹੁੰਚੀ ਹੈ ਤੇ ਉੱਥੇ ਇੱਧਰੋਂ ਰਾਜਾ ਵਾਲੀਆ ਤੇ ਉਹਨਾਂ ਦੇ ਬ੍ਰਦਰ ਸਤਿੰਦਰਪਾਲ ਲੱਕੀ ਵਾਲੀਆ ਵੀ ਉੱਥੇ ਮੌਕੇ ਤੇ ਆਏ। ਉੱਥੇ ਫਿਰ ਦੂਸਰੇ ਪਾਸੇ ਜਿਹੜੀ ਭੀੜ ਕਾਫੀ ਇਕੱਠੀ ਸੀ ਤੇ ਉਹ ਉਹਨਾਂ ਨੇ ਇਹਨਾਂ ਤੇ ਹਮਲਾ ਕਰ ਦਿੱਤਾ। ਪੁਲਿਸ ਵੀ ਉੱਥੇ ਸੀ, ਇਹਨਾਂ ਨੇ ਵਿੱਚ ਬਚਾਅ ਕਾਫੀ ਕੀਤਾ। ਹੁਣ ਉੱਥੇ ਜਦੋਂ ਪਿਸਟਲ ਦੀ ਗੋਲੀ ਕਿਤੇ ਚਲਾਈ ਹੈ ਕਿਸੇ ਨੇ ਜ਼ਮੀਨ ਤੇ ਕਰਕੇ, ਉੱਥੇ ਹਵਾਈ ਫਾਇਰ ਵੀ ਕੀਤੇ ਕਿਉਂਕਿ ਰਸ਼ ਜ਼ਿਆਦਾ ਹੋ ਗਿਆ ਸੀ। ਉਹਦੇ ਵਿੱਚੋਂ ਜਿਹੜੀ ਗੋਲੀ ਉਹ ਟੁੱਟ ਕੇ ਜਾਂ ਵਿਚਾਰਾ ਆਪਣੇ ਏਐਸਆਈ, ਐਲਆਰ ਏਐਸਆਈ ਹੈ ਲਖਵੀਰ ਸਿੰਘ, ਜਿਹੜੇ ਜੈਬਰਾ ਦੇ ਹੈਗੇ ਸੀ ਮੁਲਾਜ਼ਮ, ਉਹਨਾਂ ਦੇ ਪੱਟਾਂ ਦੇ ਦੋਵਾਂ ਦੇ ਪਾਸੇ ਲੱਗੀ, ਦੋਵੇਂ ਐਂਟਰੀ ਐਗਜ਼ਿਟ ਹੋ ਗਏ ਨੇ, ਛੋਟੇ ਪੈਲਟ ਸੀ ਉਹ। ਇੱਥੇ ਹਸਪੀਟਲ ਉਹਨਾਂ ਨੂੰ ਸਿਵਲ ਹਸਪੀਟਲ ਇੱਥੇ ਦਾਖਲ ਕਰਾਇਆ, ਉਹ ਤੇ ਬਿਲਕੁਲ ਠੀਕ ਨੇ, ਕੋਈ ਐਂਟਰੀ ਐਗਜ਼ਿਟ ਹੋ ਗਈ ਹੈ ਉਹਨਾਂ ਨੂੰ ਇੱਥੇ ਉਹਨਾਂ ਦਾ ਟ੍ਰੀਟਮੈਂਟ ਇੱਥੇ ਸਿਵਲ ਹਸਪੀਟਲ ਹੀ ਚੱਲ ਰਿਹਾ। ਦੂਸਰੇ ਪਾਸੇ ਰਾਜਾ ਵਾਲੀਆ ਤੇ ਉਹਨਾਂ ਦਾ ਜਿਹੜੇ ਬ੍ਰਦਰ ਹੈ ਲੱਕੀ, ਮੈਂ ਸਤਿੰਦਰਪਾਲ ਹੈ ਸ਼ਾਇਦ, ਸਤਿੰਦਰਪਾਲ ਹੈ, ਉਹ ਉਹਨਾਂ ਨੂੰ ਇੱਥੇ ਈਐਮਸੀ ਲੈ ਗਏ ਸੀ। ਈਐਮਸੀ ਫਿਰ ਉਹਨਾਂ ਨੂੰ ਜਿਹੜਾ ਇਨੀਸ਼ੀਅਲ ਜਿਹੜੀ ਟ੍ਰੀਟਮੈਂਟ ਦੇ ਕੇ ਫਸਟ ਏਡ ਤੇ ਅੰਮ੍ਰਿਤਸਰ ਅਮਨਦੀਪ ਤੇ ਰੈਫਰ ਕੀਤਾ। ਤੇ ਬਾਕੀ ਜਿਹੜੇ ਮੌਕੇ ਤੋਂ ਐਸਐਚਓ ਸਾਹਿਬ ਉੱਥੇ ਹੀ ਨੇ, ਜਿਹੜੇ ਮੌਕੇ ਤੋਂ ਉੱਥੇ ਸੀ, ਕਿਉਂਕਿ ਅਜੇ ਰਾਜਾ ਵਾਲੀਆ ਹੋਣੀ ਹੈ ਇਸ ਗੱਲ ਕਰਨ ਦੇ ਹੈ ਨਹੀਂ ਹਜੇ ਉਹਨਾਂ ਦੀ ਕੰਡੀਸ਼ਨ।
ਤੇ ਇਹ ਜਿਹੜੀ ਉੱਥੋਂ ਮੌਕੇ ਤੋਂ ਇਨਫੋਰਮੇਸ਼ਨ ਮਿਲੀ ਹੈ ਤੇ ਮੈਂ ਉਹ ਸ਼ੇਅਰ ਕੀਤੀ ਹੈ, ਤੇ ਉਹਦੇ ਬੇਸ ਤੇ ਜਿਹੜੇ ਵੀ ਸਾਡੇ ਬੰਦੇ ਆਇਡੈਂਟੀਫਾਈ ਹੋਏ ਨੇ ਤੇ ਅਸੀਂ ਉਹਨਾਂ ਦੇ ਰੇਡ ਕਰ ਰਹੇ ਹਾਂ ਜੀ।
ਕਿੰਨੇ ਬੰਦੇ ਤੁਹਾਡੇ ਮੁਤਾਬਕ ਸੀਗੇ ਜੀ ਜਿਨ੍ਹਾਂ ਨੇ ਹਮਲਾ ਕੀਤਾ?
ਰਸ਼ ਹੋ ਗਿਆ ਸੀ ਕਾਫੀ ਉੱਥੇ, 20-25 ਬੰਦੇ ਹੋ ਗਏ ਸੀ, ਬਟ ਉਹ ਸਾਰੇ ਹਮਲਾ ਕਰਨ ਵਾਲੇ ਜਿਸ ਤਰ੍ਹਾਂ ਤਮਾਸ਼ਬੀਨ ਜੋ ਇਕੱਠੇ ਹੋ ਜਾਂਦੇ ਨੇ, ਮੇਨਲੀ ਜੋ ਦੱਸਿਆ ਕਿ ਪੰਜ ਛੇ ਬੰਦੇ ਤੇ ਹੈਗੇ ਸੀ ਜਿਨ੍ਹਾਂ ਨੇ ਐਕਟਿਵਲੀ ਉੱਥੇ ਇਸ ਝਗੜੇ 'ਚ ਪਾਰਟਿਸਿਪੇਟ ਕੀਤਾ, ਉਹ ਆਪਣਾ ਦਾਤਰ ਕਿਰਪਾਨ ਦੇ ਨਾਲ ਹਮਲਾ ਕੀਤਾ। ਬਾਕੀ ਉੱਥੇ ਰਸ਼ ਤੇ ਕਾਫੀ ਹੋ ਗਿਆ ਸੀ।
ਡਿਪਟੀ ਸਾਹਿਬ, ਡਾਕਟਰਸ ਦਾ ਕੀ ਕਹਿਣਾ ਹੈ ਕਿ ਰਾਜਾ ਵਾਲੀਆ ਦੀ ਕੰਡੀਸ਼ਨ ਖਤਰੇ 'ਚ ਹੈ ਕਿ ਖਤਰੇ ਤੋਂ ਬਾਹਰ ਹੈ?
ਨਹੀਂ, ਮੇਰੀ ਉੱਧਰ ਗੱਲ ਨਹੀਂ ਹੋਈ ਅਜੇ, ਉੱਧਰ ਐਸਐਚਓ ਸਾਹਿਬ ਗਏ ਨੇ ਤੇ ਮੈਂ ਸਿਵਲ ਹਸਪੀਟਲ ਸੀ। ਵੈਸੇ ਜੋ ਇਨੀਸ਼ੀਅਲ ਦੱਸਿਆ ਕਿ ਠੀਕ ਨੇ।
ਦੂਸਰੇ ਪਾਸੇ ਵੀ ਕੋਈ ਜ਼ਖਮੀ ਹੋਏ?
ਨਹੀਂ, ਅਜੇ ਤੱਕ ਕੋਈ ਇਹੋ ਜਿਹੀ ਇਨਫੋਰਮੇਸ਼ਨ ਨਹੀਂ ਆਈ ਜੀ।
ਗੋਲੀਆਂ ਕਿੰਨੀਆਂ ਕੁ ਚੱਲੀਆਂ ਸਰ?
ਗੋਲੀ ਦਾ ਅਜੇ ਨਹੀਂ ਪਤਾ ਲੱਗਦਾ, ਆਪਣੇ ਮੁਲਾਜ਼ਮ ਦੇ ਦੋ ਲੱਗੇ ਨੇ ਪੈਲਟਸ। ਬੇਸਿਕਲੀ ਜੇ 32 ਬੋਰ ਦਾ ਵੀ ਹੋਵੇ, ਪੂਰਾ ਰੌਂਦ ਨਹੀਂ ਲੱਗਾ, ਇਹਦਾ ਮਤਲਬ ਕਿ ਜ਼ਮੀਨ ਤੇ ਵੱਜੀ ਜਾਂ ਰੌਂਦ ਟੁੱਟ ਕੇ ਪੈਲਟ ਬਣ ਕੇ ਤੇ ਉਹਦੀ ਦੋਵੇਂ ਪੱਟਾਂ ਤੋਂ ਆਰ ਪਾਰ ਹੋਏ ਨੇ।
ਜ਼ਖਮੀ ਦਾ ਨਾਂ ਹੈ ਆਪਣੇ
ਲਖਵੀਰ ਸਿੰਘ ASI, LR ASI ਹੈ ਆਪਣੀ ਉਹ।
ਛੇੜਛਾੜ ਦਾ ਮਸਲਾ ਕੀ ਸੀ ਸਟਾਰਟਿੰਗ ਦੱਸੋ ਜੀ।
ਹਾਂ, ਨਰਿੰਦਰ ਸਿੰਘ। ਨਹੀਂ, ਇਹ ਨਹੀਂ ਹਜੇ ਕੁਝ ਵੀ ਪਤਾ ਹੈਗਾ। ਇਹ ਜੋ ਉੱਥੋਂ ਭੀੜ ਤੋਂ ਪਤਾ ਲੱਗਦਾ ਪਿਆ ਹਜੇ, ਕਿਉਂਕਿ ਅਸਲੀ ਗੱਲ ਤੇ ਫਿਰ ਜਾਂ ਦੋਸ਼ੀ ਫੜੇ ਜਾਣਗੇ ਉਦੋਂ ਤੇ ਜਾਂ ਰਾਜਾ ਵਾਲੀਆ ਹੋਣੀ ਥੋੜਾ ਠੀਕ ਹੁੰਦੇ ਨੇ, ਫੇਰ ਹੀ ਪਤਾ ਲੱਗੇਗਾ।
ਤੇ ਬੱਗੀ ਜੋ ਸੀਗੇ ਜੀ, ਉਹਨਾਂ ਦਾ ਕੀ ਰੋਲ? ਉਹਨਾਂ ਨੂੰ ਲਿਆਂਦਾ ਗਿਆ, ਪੁੱਛਿਆ ਗਿਆ ਉਹਨਾਂ ਨੂੰ?
ਨਹੀਂ, ਅਜੇ ਉਹ ਸਾਰੇ ਇੱਥੋਂ ਨਿਕਲ ਗਏ ਨੇ, ਭੱਜ ਗਏ ਨੇ ਉੱਥੋਂ ਮੌਕੇ ਤੋਂ, ਤੇ ਇੱਥੇ ਰੇਡ ਕਰ ਰਹੇ ਹਾਂ ਅਸੀਂ ਪੁਲਿਸ ਪਾਰਟੀ
ਪੁਰਾਣੀ ਰੰਜਿਸ਼ ਦਾ ਵੀ
ਨਹੀਂ, ਝਗੜਾ
ਅਗਲਾ ਬਣਾ।
ਕੋਈ
ਬੱਗੀ ਦਾ ਔਰ ਰਾਜਨ ਭੱਤੀ ਦੇ ਬੱਚੇ ਦਾ ਸੀ?
ਹਾਂ, ਹਾਂਜੀ।
ਤੇ ਇਹ ਰਾਜਾ ਵਾਲੀਆ ਔਰ ਬੱਗੀ ਵੱਲੋਂ ਆਏ ਸੀ?
ਹਾਂ, ਕਿਸੇ ਇੱਕ ਪਾਰਟੀ ਵੱਲੋਂ ਗਏ ਉੱਥੇ।
ਕਿਸੇ ਇੱਕ ਵਾਰ।
ਕੋਈ ਪੁਰਾਣੀ ਰੰਜਿਸ਼ ਦਾ ਵੀ ਹੈਗਾ ਮਾਮਲਾ ਜੀ ਕੁਛ?
ਅਜੇ ਇਸ ਬਾਰੇ ਮੈਂ ਦੇਖ ਲੈਣਾ ਜੀ ਅਜੇ।
ਠੀਕ ਹੈ।
Thank you sir.
Thank you.
India Crime News, जुल्म के खिलाफ जंग। आप देख रहे हैं India Crime News.